ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸਾਹਿਬ ਸਿੰਘ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਚਾਰ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ, ਤਿੰਨ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਦੋਸਤੋ ਗੱਭਣ ਹੋ ਗਈ ਜੀ। ਡਿਟੇਲ ਇਹਨਾਂ ਗਾਵਾਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਓ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ?
ਹਾਂ, ਕਿਰਪਾ ਜੀ ਗੁਰੂ ਰਾਮਦਾਸ।
ਐਡਰੈਸ ਬੋਲ ਦੀ ਆਪਣਾ।
ਐਡਰੈਸ ਆਪਣਾ ਸ- ਪਿੰਡ ਸਭਰਾ, ਤਹਿਸੀਲ ਪੱਟੀ ਦੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਹੈ ਜੀ।
ਨਾਮ ਆਪਣਾ ਗੁਰਸਾਹਿਬ ਸਿੰਘ।
ਠੀਕ ਹੈ ਜੀ।
ਆਹ ਜਿਹੜੀ ਵਹਿੜ ਆ, ਇਹਨੂੰ ਸੂਈ ਨੂੰ ਤਕਰੀਬਨ ਦੋ ਢਾਈ ਮਹੀਨੇ ਹੋ ਗਏ।
ਹਾਂਜੀ
ਇਹਦੀ ਆਪਣੇ ਕੋਲ ਵੀਡੀਓ ਪਈ ਆ।
ਹਾਂਜੀ।
ਇਹ ਨੱਬੇ ਹਜ਼ਾਰ ਰੁਪਇਆ ਮੁੱਲ ਪਾਇਆ ਸੀ, ਕਿਸੇ ਕਾਰਨ ਕਰਕੇ ਵੀਰ ਤੋਂ ਸਾਂਭੀ ਨਹੀਂ ਗਈ ਤੇ ਉਹ ਆਪਾਂ ਨੂੰ ਵਾਪਸ ਕਰਤੀ ਉਹਨੇ ਇਸ ਤਰ੍ਹਾਂ ਹੀ।
ਹਾਂ,
ਹੜ੍ਹ ਦੇ ਵਿੱਚ ਆ ਗਈ, ਦਰਿਆ 'ਚ ਦਿੱਤੀ ਆਪਾਂ।
ਅੱਛਾ ਜੀ, ਅੱਛਾ ਅੱਛਾ।
ਤੇ ਹੁਣ ਆਪਾਂ ਇਹਦੇ ਥੱਲੇ ਸੱਤ ਲੀਟਰ ਦੁੱਧ ਆ ਤੇ ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਦੋਵਾਂ ਟਾਈਮਾਂ ਦਾ ਸੱਤ ਕਿਲੋ।
ਹਾਂਜੀ ਹਾਂਜੀ।
ਹਾਂਜੀ, ਚਵਾਈ ਦੋਸਤੋ ਵੀਰ ਨੇ ਕਰਦੀ ਆ, ਦੁੱਧ ਵੇਖ ਲਓ, ਚੈੱਕ ਕਰ ਲਓ। ਤੇ ਇਹ ਵੀਰ ਜੀ ਮਿਲਦੀ ਮੁਲਦੀ ਹੈ ਬਿਲਕੁਲ ਵਧੀਆ।
ਐ ਠੰਡੀ ਤੇ
ਅੱਛਾ, ਵੰਗਾ ਪਾਉਣ ਦੀ ਲੋੜ ਨਹੀਂ। ਲਓ ਜੀ, ਚੈੱਕ ਕਰ ਲਓ ਬਿਲਕੁਲ ਦੋਸਤੋ, ਆ ਕਰੋ ਚੈੱਕ ਜੀ।
ਆ ਵੇਖ ਲਓ।
ਧਾਰਾਂ ਚਾਰੇ ਥਣਾਂ ਤੋਂ ਵੀਰ ਬਰਾਬਰ ਆਉਂਦੀਆਂ।
ਉਹਨੇ ਇੱਕ ਥਾਂ ਥੋੜਾ ਘੱਟ ਆ ਇਹਦਾ।
ਅੱਛਾ, ਇੱਕ ਥਣ ਘੱਟ ਹੈ ਜੀ।
ਉਹ ਉਹ ਆਹ ਵੇ ਪਾਉਂਦੀਆਂ ਧਾਰਾਂ ਦੇ ਕੋਈ ਗੱਲ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਤੁਹਾਡੇ ਸਾਹਮਣੇ ਨੇ ਚਵਾਈ ਕਰਤੀ ਆ। ਹਾਂਜੀ।
ਲਓ ਜੀ ਦੋਸਤੋ, ਚਵਾਈ ਹੋ ਗਈ ਆ ਧਾਰਾਂ।
ਇਹ ਗਿਫਟ ਹੀ ਆ, ਇਹ ਵੱਛੀ ਦੇ ਮੁੱਲ ਦੀ ਵੀ ਨਹੀਂ ਮਿਲਣੀ, ਪੰਦਰਾਂ ਹਜ਼ਾਰ ਦੀ ਸਿਰਫ।
ਅੱਛਾ ਜੀ, ਠੀਕ ਹੈ, ਸੱਤ ਕਿਲੋ ਦੁੱਧ ਪੱਕਾ ਤਿਆਰ ਹੈ ਜੀ।
ਹਾਂ, ਸੱਤ ਕਿਲੋ ਗਰੰਟੀ
ਠੀਕ ਹੈ, ਇਹਨੂੰ ਵੀ ਜੀ ਤੋੜ ਕੇ ਪਹਿਲੇ ਇਸੇ ਨੂੰ ਵਿਖਾ ਦਈਏ ਮੜੀ ਜੀ।
ਵਿਖਾ ਦਿੰਦੇ।
ਲਓ ਜੀ ਦੋਸਤੋ, ਵੀਡੀਓ ਦੇ ਵਿੱਚ ਪਹਿਲਾਂ ਤੋੜ ਕੇ ਵਿਖਾਉਣ ਦਾ ਇੱਕ ਮਤਲਬ ਇਹ ਸੀ ਕਿ ਵੀਰ ਚੋਣ ਡਿਆ ਸੀ, ਚਵਾਈ ਕਰਤੀ ਹੈ ਵੀਰ ਨੇ, ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਸੂਆ ਵੀਰ ਪਹਿਲਾ ਸੂਈ ਚ ਪਹਿਲਾ ਸੂਆ, ਚਾਰ ਦੰਦ, ਇੱਕ ਥਾਂ ਦੋਸਤੋ ਥੋੜਾ ਜਿਹਾ ਘੱਟ ਜੇ ਦਾ।
ਹਾਂਜੀ, ਪਹਿਲਾਂ ਚਾਰ ਦੰਦ ਆ ਜੀ। ਹਾਂਜੀ ਹਾਂਜੀ, ਪਹਿਲਾਂ।
ਅੱਛਾ, ਪੰਜ ਛੇ ਧਾਰਾਂ ਆਉਂਦੀਆਂ ਵਾ, ਬਿਲਕੁਲ ਬੰਦ ਨਹੀਂਗਾ, ਜੇ ਕੋਈ ਵੀਰ ਸੇਵਾ ਕਰੂ ਤਾਂ ਚੱਲ ਵੀ ਸਕਦਾ।
ਇਹਦੀ ਜੇ ਆਪਾਂ ਵੀਡੀਓ ਵਿਖਾਈਏ ਨਾ ਤਾਂ ਲੋਕੀ ਹੈਰਾਨ ਰਹਿਣਗੇ ਵੀ ਏਡੀ ਵੱਛੀ।
ਹਾਂਜੀ ਠੀਕ ਹੈ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ।
ਹਾਂਜੀ ਹਾਂਜੀ।
ਰੇਟ ਦਾ ਦੋਸਤੋ ਬਿਲਕੁਲ ਨਾਰਮਲ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਮਾਨ ਤਾਨ ਹੋ ਜਾਊਗਾ ਜੀ ਆਇਆਂ ਗਿਆ।
ਇਹ ਇਹਨਾਂ ਦੀ ਖਹਿਰਾ ਸਾਹਿਬ ਵੱਛੀ ਵੀ ਨਹੀਂ ਹੋਣੀ ਜਿੱਡੀ ਕੁਆਲਿਟੀ ਵਾਲੀ ਵਹਿੜ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ। ਦੁੱਧ ਵੀ ਦੋਸਤੋ ਸੱਤ ਕਿਲੋ ਦੇਣ ਦੀ ਜੇ, ਚੈੱਕ ਕਰ ਲਿਓ।
ਉਹ ਸਾਂਭੀ ਨਹੀਂ ਗਈ ਉਹਨਾਂ ਤੋਂ ਦਰਿਆ ਦੇ ਵਿੱਚ।
ਠੀਕ ਹੈ ਜੀ, ਉਹ ਪਾਣੀ ਪੂਣੀ ਆਉਣ ਦੇ ਕਾਰਨ ਨਾ ਪਸ਼ੂ ਲੋਕਾਂ ਦੇ ਕੋਲੋਂ ਸਾਂਭੇ ਨਹੀਂ ਗਏ। ਹਾਂਜੀ ਡਾਕਟਰ ਸਾਹਿਬ।
ਹਾਂਜੀ, ਇਹ ਪਹਿਲਣ ਵਹਿੜ ਆ, ਛਿੱਗੀ ਆ ਤੇ ਮਗਰ ਜਿਹੜੀ ਆ ਪਲੱਸ ਪੁਆਇੰਟ ਵੱਛੀ ਜਰਸੀ ਵਹਿੜ ਆ ਖੁਦ।
ਹਾਂਜੀ, ਲਓ ਜੀ, ਕਰੋ ਚੈੱਕ ਜੀ। ਛੇ ਦੰਦ, ਪਹਿਲਾ ਸੂਆ।
ਹਾਂਜੀ, ਤੇ ਮਗਰ ਵੀ ਬਲੈਕ ਡਾਇਮੰਡ ਜਰਸੀ।
ਲਓ ਜੀ, ਕਰ ਲਓ ਚੈੱਕ ਦੋਸਤੋ, ਇਹਦਾ ਆਹ ਦੀ ਕੁਆਲਿਟੀ ਗਾਂ ਦੀ ਚੈੱਕ ਕਰੋ, ਬਿਊਟੀ ਵੇਖੋ ਜੀ ਦੀ।
ਥਣ ਲੇਵਾ ਬੜਾ ਫਿੱਟ ਆ, ਖੁੱਚਾ ਦੇ ਉੱਤੇ ਲੇਵਾ ਤੇ ਚੰਗੀ ਕੁਆਲਿਟੀ ਦੀ ਚੰਗੀ ਬਰੀਡ ਆ।
ਲਓ ਦੋਸਤੋ, ਕਰੋ ਚੈੱਕ, ਬਹੁਤ ਸੋਹਣੀ ਬਿਊਟੀ ਹੈ।
ਪਰਸੋਂ ਸੂਈ ਆ ਤੇ ਬਾਰਾਂ ਲੀਟਰ ਬੋਲੀ ਆ।
ਹਾਂ,
ਇਹ ਪਲੂਣ ਹੀ ਸੂਈ ਵੱਛੀ,
ਆ ਲਓ ਜੀ, ਕਰੋ ਚੈੱਕ ਵੱਛੀ। ਵੱਛੀ ਦੋਸਤੋ ਬੜੀ ਖੂਬਸੂਰਤ ਮਗਰ। ਆ ਲਓ ਜੀ।
ਖੁਦ ਵੀ ਵੱਛੀ ਬੜੀ ਸੋਹਣੀ ਆ। ਜਿਹੋ ਜੀ ਲੋਕ ਡਿਮਾਂਡ ਕਰਦੇ ਆ ਵੀ ਚਲੋ ਪੰਜ ਸੱਤ ਸੂਏ ਚੋਲਾਂਗੇ ਤੇ ਮਗਰ ਹੀ ਵੱਛੀ ਹੋਏ, ਫਿਰ ਗਾਂ ਵਹਿ ਵੱਛੀ ਬਣ ਗਈ।
ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ ਜੀ। ਲਓ ਜੀ, ਆ ਲਓ ਜੀ, ਚੈੱਕ ਕਰ ਲਓ। ਸੂਆ ਪਹਿਲਾ, ਛੇ ਦੰਦ, ਸੂਈ ਨੂੰ ਤਿੰਨ ਦਿਨ ਦਾ ਟਾਈਮ ਹੋ ਗਿਆ ਜੀ।
ਹਾਂਜੀ, ਪਰਸੋਂ ਸੂਈ ਹੈ ਜੀ।
ਪਰਸੋਂ ਦੀ ਸੂਈ ਦੋਸਤੋ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੈ। ਲਓ ਜੀ, ਚੈੱਕ ਕਰ ਲਓ ਦੋਸਤੋ, ਖੂਬਸੂਰਤ ਬਹੁਤ ਆ। ਕਰੀ ਕਰੋ ਚੈੱਕ ਕਰੀ ਥਣਾਂ ਦੀ ਕੁਆਲਿਟੀ ਵਿਖਾਉਣਾ।
ਬਿਊਟੀ ਬੜੀ ਜ਼ਿਆਦੀ ਫਿਰ।
ਹਾਂਜੀ, ਆ ਲਓ ਜੀ, ਨਿਖੜਵੇਂ ਚਾਰੇ ਥਣ ਗੈਪ 'ਚ ਲੱਗੇ, ਕੋਈ ਪੋਰਸ਼ਨ ਨਾ।
ਚਵਾਈ ਆਪਾਂ ਵਿਖਾਈ ਆ, ਚਵਾਈ ਵੀ ਬੜੀ ਵਧੀਆ ਤੇ ਆਦਾ plus point black diamond jersey
ਆ ਲਓ ਜੀ ਦੋਸਤੋ, ਆ ਕਰੋ ਚੈੱਕ ਜੀ, ਵੱਛੀ ਇਹਦੇ ਮਗਰ ਸੋਹਣੀ ਬੜੀ।
ਮੁੰਦਰੀ ਆ।
ਹਾਂਜੀ, ਠੀਕ ਹੈ ਜੀ। ਡਾਕਟਰ ਸਾਹਿਬ, ਕੀ ਮੁੱਲ ਰੱਖਿਆ ਜੀ ਇਹਦਾ?
ਇਹ ਪੈਂਹਠ ਦੀ ਦੇ ਦਾਂਗੇ ਜੱਸ ਨੂੰ।
ਪੈਂਹਠ ਹਜ਼ਾਰ ਰੁਪਏ।
ਹਾਂਜੀ, ਕਰ ਦਾਂਗੇ ਮਾਨਤਾਨ ਕੋਈ ਮੌਕਾ।
ਕਿੰਨਾ ਕੁ ਮਾਨਤਾਨ ਜੀ?
ਇਹ ਦੇ ਦਾਂਗੇ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੇ, ਹਜ਼ਾਰ ਰੁਪਏ ਛੱਡਣਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਚੌਂਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਹੋਊਗਾ ਜੀ। ਦੋ ਗਾਵਾਂ ਮਿਲਣੀਆਂ ਤੁਹਾਨੂੰ ਚੌਂਹਠ ਹਜ਼ਾਰ ਦੇ ਵਿੱਚ। ਦੁੱਧ ਵੀ ਦੋਸਤੋ ਬਾਰਾਂ ਤੇਰਾਂ ਕਿਲੋ ਤਿਆਰ ਹੈ ਬੋਲਾ। ਇਹ ਤੋਂ ਅੱਗੇ ਵੀ ਜਿਹੜੀ ਇਹ ਬਲੈਕ ਹੈਗੀ ਹੈ, black diamond jersey ਦੋਸਤੋ, ਕਰੋ ਚੈੱਕ ਜੀ।
ਇਹ black diamond jersey ਲੋਕਾਂ ਨੂੰ ਚਾਹੀਦੀ ਵੀ ਆਂਦੇ ਆ ਪੂਰੀ ਦੀ ਪੂਰੀ ਬਲੈਕ ਜੇ, ਇੱਕ ਵੀ ਅੰਗ ਜਿਹੜੀ ਪੂਛ ਵੀ ਉਹ ਵੀ ਨਹੀਂ ਮਸਾ ਵਾਈਡ।
ਲਓ ਜੀ ਦੋਸਤੋ, ਸਭ ਤੋਂ ਵੱਡੀ ਗੱਲ ਇਹ ਡੱਕਦਾ ਵੀ ਤੇ ਮੈਂ ਤੁਹਾਨੂੰ ਥਣਾਂ ਦੀ ਕੁਆਲਿਟੀ ਵਿਖਾਉਣਾ। ਸੂਆ ਕਿੰਨਵਾਂ ਸੂਣੀ ਵੀਰ?
ਇਹ ਦੂਸਰਾ ਸੂਆ ਸੂਣਾ ਤੇ ਅਠਾਰਾਂ ਉੱਨੀ ਲੀਟਰ ਪਲੂਨ ਨੇ ਦੁੱਧ ਕੱਢਿਆ ਤੇ ਵਜਨ ਵਜਨ ਵੇਖੋ ਕਿੰਨਾ ਜ਼ਿਆਦਾ।
ਅੱਛਾ ਜੀ।
ਤੇ ਬਾਕੀ ਨਾ ਚਮਕ ਦਮਕ ਐ ਭਲਵਾਨਾਂ ਵਰਗੀ ਤੋਰ ਤੇ ਥਣ ਲੇਵਾ ਚੈੱਕ ਕਰਾਓ ਕਿੰਨਾ ਖੂਬਸੂਰਤ ਆ।
ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ ਦੋਸਤੋ,
ਥਣ ਵੀ ਸੋਹਣਾ, ਲੇਵਾ ਵੀ ਸੋਹਣਾ ਤੇ ਬਿਊਟੀ ਉਹ ਤੋਂ ਵਧੀਆ।
ਸਾਰੀ ਜੈਡ ਬਲੈਕ ਦੋਸਤੋ, ਕਰ ਲਓ ਚੈੱਕ। ਲਓ ਜੀ
ਜੈਡ ਬਲੈਕ
ਦੋਸਤੋ, ਮੱਸਿਆ ਦੀ ਕਾਲੀ ਰਾਤ ਵਰਗਾ ਰੰਗ ਜਿਹਦਾ, ਚੈੱਕ ਕਰ ਲਿਓ।
ਕਾਲੇ ਸੱਪ ਵਰਗੀ
ਹਾਂਜੀ, ਲਓ ਜੀ, ਹਨੇਰੇ 'ਚ ਬੱਧੀ ਨਹੀਂ ਬਿਲਕੁਲ ਦਿਖ ਸਕਦੀ।
ਨਹੀਂ ਦਿਖਦੀ ਇਹ, ਇੰਨੀ ਜ਼ਿਆਦਾ ਇਹਦੀ ਬਿਊਟੀ ਆ।
ਲਓ ਆ ਲਓ ਜੀ, ਵੇਖੋ ਜੀ, ਬਹੁਤ ਨਾੜਾਂ ਬਰੀਕ ਬਰੀਕ।
ਥਣ ਉਹ ਤੋਂ ਵੱਧ ਸੋਹਣਾ ਥਣ ਲੱਗਾ, ਵੇਨਸ ਵੀ ਬਹੁਤ ਜ਼ਿਆਦੀਆਂ ਨੇ।
ਹਾਂਜੀ ਹਾਂਜੀ। ਕਿੰਨਾ ਕੁ ਚਵਾਇਆ ਜੀ ਇਹਨੇ?
ਪਿਛਲੇ ਸੂਏ ਉੱਨੀ ਅਠਾਰਾਂ ਉੱਨੀ ਲੀਟਰ ਦੁੱਧ ਚਵਾਇਆ ਜੀ।
ਅਠਾਰਾਂ ਉੱਨੀ ਕਿਲੋ ਚਵਾਇਆ ਹੈ ਨਾ।
ਹਾਂਜੀ ਹਾਂਜੀ, ਵੱਧ ਵਿਗੜ ਵੀ ਮੌਸਮ ਬੜਾ ਵਧੀਆ ਆ ਗਿਆ ਤੇ ਅੱਸੂ ਦਾ ਮਹੀਨਾ ਆ ਗਿਆ, ਛਟਾਲੇ ਆਏ ਨੇ ਆ, ਇਹ ਹੁਣ ਰਾਜੇ ਆ।
ਐਤਕੀ ਵੀ ਉਮੀਦ ਯਾਨੀ ਕਿ ਵੀਹ ਤੋਂ ਪਲੱਸ ਹੋਊਗਾ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੁੱਲ ਜੋ ਮਰਜ਼ੀ ਕਰ ਲਈਏ, ਸਤਾਹਠ ਦੀ ਦੇ ਦਾਂਗੇ।
ਕੀ ਮੁੱਲ ਕਰਨਾ ਜੀ ਫਿਰ? ਸਤਾਹਠ ਹਜ਼ਾਰ।
ਹਾਂਜੀ, ਛਿਆਹਠ ਦੀ ਦੇ ਦਾਂਗੇ ਜੈਸ ਨੂੰ।
ਕਿੰਨਾ ਕੁ ਮਾਨਤਾਨ ਹੋ ਸਕਦਾ? ਛਿਆਹਠ ਹਜ਼ਾਰ ਹੋ ਗਿਆ, ਪੈਂਹਠ ਹਜ਼ਾਰ ਦੀ ਨਹੀਂ ਹੁੰਦੀ।
ਨਹੀਂ ਹੁੰਦੀ ਇਹ ਬੱਚੀਆਂ ਤੋਂ ਆਪਾਂ ਡਿਮਾਂਡ ਬੜੀ ਅੱਜ ਕੱਲ, ਗਾਵਾਂ ਹੀ ਪਿੱਛੋਂ ਮਹਿੰਗੀਆਂ ਮਿਲਦੀਆਂ।
ਠੀਕ ਹੈ ਜੀ, ਲਓ ਜੀ, ਕਰ ਲਓ ਚੈੱਕ।
ਵੇਖੋ ਵੈੜ ਦਾ ਥਣ ਲੇਵਾ ਐ ਲਾੜ ਕਿੰਨੇ ਜ਼ਿਆਦੇ ਆ।
ਆ ਲਓ ਜੀ
ਪਰ ਇਧਰਲੇ ਬੰਨੇ ਵੇਂਸ ਚੈੱਕ ਕਰਿਓ ਮੜੀਆਂ, ਥੱਲੇ ਮੜੀ ਆ ਕਰਾਇਓ।
ਦੋਸਤੋ, ਚਮਕ ਦਮਕ ਇਹਦੀ ਵੇਖੋ ਜੀ, ਕਰੋ ਚੈੱਕ ਜੀ। ਲਓ ਜੀ, ਆ ਵੇਖੋ ਜੀ, ਕੱਲੀ ਕੱਲੀ ਨਾੜ ਦੋਸਤੋ ਐ ਦਿਖਣ ਦੀ ਵਾ ਮਗਰ।
ਇਹ ਭਾਅ ਨਹੀਂ ਮਿਲਣਾ, ਬਿਲਕੁਲ ਫਿਕਸ ਰੇਟ ਆ। ਫੇਸ ਕੁਆਲਿਟੀ ਵੀ ਸੋਹਣੀ ਆ, ਵੇਨਸ ਵੀ ਸੋਹਣੀ ਸੋਹਣੀ ਤੇ ਲੇਵਾ।
ਠੀਕ ਹੈ ਜੀ, ਸਤਾਹਠ ਹਜ਼ਾਰ ਰੁਪਈਆ ਡਿਮਾਂਡ, ਛਿਆਹਠ ਹਜ਼ਾਰ ਚ ਤੁਹਾਡਾ ਆਇਆ ਕਹਿੰਦਾ ਮਾਨਤਾਨ ਹੋਊਗਾ ਜੀ। ਇਹ ਤੋਂ ਅੱਗੇ ਦੱਸੀ ਡਾਕਟਰ ਸਾਹਿਬ ਇਹਦੇ ਬਾਰੇ,
ਇਹਦੇ ਥੱਲੇ ਅਠਾਰਾਂ ਲੀਟਰ ਦੁੱਧ ਜੇ, ਸੂਈ ਨੂੰ ਹਫਤਾ ਹੋ ਗਿਆ, ਬੱਚਾ ਹੋਵੇ ਬੱਚਾ,
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? ਸੂਈ ਨੂੰ ਇੱਕ ਹਫ਼ਤਾ ਹੋ ਗਿਆ, ਅਠਾਰਾਂ ਕਿਲੋ ਦੁੱਧ ਮੌਕੇ ਦਾ ਤਿਆਰ, ਬੱਚਾ ਇਹਨੇ ਵੱਛਾ ਦਿੱਤਾ ਜੀ। ਕੱਦ ਕਾਠ ਇਹਦਾ ਵੀ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਨਿਕਲਵੇਂ ਗੈਪ 'ਚ ਲੱਗੇ।
ਭਾਵੇਂ ਕੋਈ ਕੰਡਾ ਲਿਆ ਕੇ ਚੋਏ, ਅਠਾਰਾਂ ਲੀਟਰ ਇਹ ਨਹੀਂ ਝੱਗ ਵਾਲਾ, ਝੱਗ ਵਾਲਾ ਦੁੱਧ ਜੇ ਵੱਧ।
ਲਓ ਜੀ, ਕਰੋ ਚੈੱਕ, ਇੱਕ ਮਿੰਟ ਡੱਕਿਓ ਜੀ ਮੜੀ। ਆਹ ਦੋਸਤੋ, ਕਰੋ ਜੀ ਚੈੱਕ।
ਤੇ ਫਿਰ ਵਹਿੜ ਕਿੰਨਾ ਸੋਹਣਾ ਥਣ ਲੱਗਾ, ਆਪਸੀ ਗੈਪ ਕਿੰਨਾ ਜ਼ਿਆਦਾ ਤੇ ਪ੍ਰਿੰਟ ਬੜਾ ਸੋਹਣਾ ਨਾ।
ਦੇਖੋ ਦੋਸਤੋ, ਕੱਲਾ ਕੱਲਾ ਨਿਕਲਣਾ।
ਫਿਰ
ਹਾਂਜੀ, ਲਿਆਓ ਜੀ ਮੁੜੋ।
ਕਰਮਾਂ ਵਾਲੀ ਦੇ ਵੇਨਸ ਬੜੀਆਂ ਜ਼ਿਆਦੀਆਂ।
ਲਓ ਜੀ, ਚੈੱਕ ਕਰ ਲਓ।
ਆ ਲਓ ਜੀ ਦੋਸਤੋ, ਵੇਖੋ ਜਿਹੜੀਆਂ ਵੇਖਣ ਵਾਲੀਆਂ ਚੀਜ਼ਾਂ ਵਿਖਾ ਦਿੰਦਾ ਸਾਰੀਆਂ। ਆਹ ਕਰੋ ਚੈੱਕ, ਨਿਖੜਵੇਂ ਥਣ ਚਾਰੇ ਗੈਪ 'ਚ ਲੱਗੇ, ਕੋਈ ਫੋਟ ਸ਼ਾਮਲ ਨਾਲ। ਤੇ ਜਿਹੜੀਆਂ ਦੋਸਤੋ ਵੇਨਸ ਲੱਗੀਆਂ ਹਵਾਨੇ ਤੇ ਤੁਸੀਂ ਆਪ ਚੈੱਕ ਕਰ ਲਓ। ਆ ਲਓ ਜੀ ਵੇਖੋ। ਹਾਂਜੀ ਡਾਕਟਰ ਸਾਹਿਬ,
ਇਹ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ, ਇਹ ਚੋਂ ਕਿੰਨਾ ਕੁ ਮਾਨਤਾ ਹੋਇਆ?
ਹਾਂਜੀ, ਹਜ਼ਾਰ ਰੁਪਿਆ ਛੋੜ।
ਚੌਂਹਠ ਹਜ਼ਾਰ।
ਹਾਂਜੀ,
ਪਹਿਲਾ ਨੰਬਰ ਤੇ ਤੀਜਾ ਨੰਬਰ ਚੌਂਹਠ ਚੌਂਹਠ ਦੋਵੇਂ ਬਰਾਬਰ ਹੋ ਗਈਆਂ ਜੀ।
ਆਹ ਤੁਹਾਨੂੰ ਗਿਫਟ ਦੇ ਦੇਣਾ।
ਆ ਲਓ ਜੀ, ਇਹ ਆ ਗਈ ਜੀ ਜਰਸੀ।
ਜਰਸੀ, ਲੋਕਾਂ ਦੀ ਡਿਮਾਂਡ ਬੜੀ ਆ।
ਲਓ ਜੀ ਕਰੋ ਚੈੱਕ। ਕਿੰਨਾ ਟਾਈਮ ਹੋ ਗਿਆ ਰਸੋਈ ਨੂੰ?
ਇਹ ਸੂਈ ਨੂੰ ਦਸ ਦਿਨ ਹੋ ਗਏ ਆ ਤੇ ਬਾਰਾਂ ਲੀਟਰ ਦੁੱਧ ਆ ਇਸ ਵਕਤ, ਤੇ ਚਵਾਈ ਚੂਈ ਦੀ ਓਕੇ, ਬਿਲਕੁਲ ਐ ਠੰਡੀ ਸੀਲ ਸਲੱਗ, ਠੰਡੀ ਇੰਨੀ ਆ ਭਾਵੇਂ ਛੋਟਾ ਜਵਾਕ ਬਾਹਰੇ ਥੱਲੇ ਚੌਵਾਂ ਸਾਲਾਂ ਦਾ।
ਹਾਂਜੀ ਹਾਂਜੀ, ਲਓ ਜੀ ਕਰ ਲਓ ਚੈੱਕ। ਆ ਲਓ ਜੀ ਵੇਖੋ, ਬਾਰਾਂ ਕਿਲੋ ਦੁੱਧ ਤਿਆਰ ਹੈ ਜੀ ਸੁਬਹ।
ਹਾਂਜੀ, ਤੇ ਵੇਖੋ ਫਿਰ ਕਿੱਡੀ ਵਧੀਆ ਚੀਜ਼ ਆ। ਇੱਧਰ ਦੇਖੋ, ਇਹ ਤਾਂ ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ, ਆਹ ਚੀਜ਼ਾਂ ਨਹੀਂ ਮਿਲਦੀਆਂ।
ਲਓ ਜੀ ਕਰੋ ਚੈੱਕ ਜੀ। ਲਓ ਜੀ, ਬਹੁਤ ਸੋਹਣੀ ਸੀਲਸ ਲੱਗ। ਸੁਬਹ ਕਿੰਨਾ ਸੂਈ ਡਾਕਟਰ ਸਾਹਿਬ?
ਸੂਆ ਪਹਿਲਾਂ ਨੂੰ ਦੂਜਣੀਆਂ
ਪਹਿਲਾ ਜਾਂ ਦੂਜਾ ਸੂਆ ਹੋਊ ਜੀ, ਡਿਪੈਂਡ ਆਪ ਕਰ ਲਿਓ। ਆ ਲਓ ਜੀ ਵੇਖੋ,
ਵੈੜ ਆ ਦਿਖਣੀ ਰਹੀ ਆ ਜੀ।
ਕਿੰਨਾ ਟਾਈਮ ਦੱਸਿਆ ਹੋਗਾ ਸੂਈ ਨੂੰ?
ਇਹਨੂੰ ਹਫਤਾ ਦੱਸ ਦਿਓ ਜੀ।
ਹਫਤਾ ਹੋ ਗਿਆ ਜੀ।
ਤੇ ਇੰਨੀ ਵਧੀਆ ਚਵਾਈ ਆ, ਤੁਹਾਨੂੰ ਵਿਖਾਉਣੇ ਮਾੜੀਆਂ ਧਾਰਾਂ ਮਾਰ ਕੇ। ਕੋਈ ਮੇਰਾ ਵੀਰ ਭੈਣ ਭਰਾ ਕੋਈ ਆਨਲਾਈਨ ਮੰਗਵਾਉਂਦਾ ਨਾ, ਭੂਰ ਛੱਟਾ ਨਹੀਂ, ਕੋਈ ਠੰਡੀ ਸੀਲ ਸਲੱਗ ਇੰਨੀ ਆ, ਮਗਰ ਵੱਛਾ ਇਹਦੇ।
ਆ ਲਓ ਜੀ ਚੈੱਕ ਕਰ ਲਓ। ਹਾਂਜੀ ਲਓ ਜੀ ਚੈੱਕ ਕਰ ਲਓ।
ਤੇ ਇੱਧਰ ਦੇਖੋ, ਆਹ ਚੀਜ਼ਾਂ ਨਹੀਂ ਮਿਲਦੀਆਂ।
ਆ ਲਓ ਜੀ,
ਮੈਂ ਤੁਹਾਨੂੰ ਆਖਿਆ ਨਹੀਂ ਵੀ ਚੌਵਾਂ ਸਾਲਾਂ ਦਾ ਜਵਾਕ ਭਾ ਦੋਗੇ।
ਲਓ ਜੀ ਕਰੋ ਚੈੱਕ। ਠੀਕ ਹੈ ਜੀ। ਹਾਂਜੀ ਛੱਡੀਏ ਜੀ, ਛੋਟਾ ਜਿਹਾ ਮੁੱਲ ਦਾ ਅੜਤਾਲੀ ਹਜ਼ਾਰ, ਇਹ ਚੋਂ ਕਿੰਨਾ ਕੁ ਮਾਨ ਤੁਹਾਨੂੰ ਸਰ?
ਇਹ ਅੜਤਾਲੀ ਦੇ ਦਾਂਗੇ। ਹਾਂਜੀ, ਇਹ ਪੰਤਾਲੀ ਹਜ਼ਾਰ ਦੀ ਜੱਸ ਤੇ ਨੋ ਨਹੀਂ, ਸੌ ਛੋੜ ਹੀ ਹੋਣੀ ਜੇ।
ਠੀਕ ਹੈ ਜੀ, ਅੜਤਾਲੀ ਹਜ਼ਾਰ ਡਿਮਾਂਡ, ਪੰਤਾਲੀ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋੜ ਛਾਪਾ ਮੌਕੇ ਤੇ ਜ਼ਰੂਰ ਹੋਊਗਾ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਚਾਰ ਹੀ ਪੰਜ ਗਾਵਾਂ ਹੋ ਗਈਆਂ ਦੋਸਤੋ, ਇੱਕ ਤੋਹਫਾ ਹੀ ਆ।
ਪੰਜ ਹੋ ਗਈਆਂ ਜੀ, ਇੱਕ ਇੱਕ ਪੰਦਰਾਂ ਹਜ਼ਾਰ ਵਾਲੀ ਆਹ ਸਭ ਤੋਂ ਛੋਟਾ ਮੁੱਲ ਹੈਗਾ ਜੀ।
ਹਾਂਜੀ ਹਾਂਜੀ, ਇੱਕ ਦੋਸਤੋ ਤੋਹਫਾ ਹੀ ਆ, ਤੁਹਾਨੂੰ ਚਾਰਾਂ ਗਾਵਾਂ ਦੇ ਨਾਲ ਮਿਲ ਜਾਣਾ। ਜੇ ਕੋਈ ਵੀਰ ਇਹ ਜੋੜਾ ਖਰੀਦੂਗਾ ਤਾਂ ਵੀ ਚੰਗੀ ਗੱਲ, ਜੇ ਕੋਈ ਇਕੱਲੀ ਖਰੀਦੂਗਾ।
ਜੇ ਇਹਦੀ ਵੀਡੀਓ ਵੇਖੋਗੇ ਨਾ, ਆ ਕੋਈ ਵੀ ਨਹੀਂ ਵੈੜ ਮੇਰੇ ਤੋਂ ਹੈਗੀ ਜਿਹੜੀ ਆ ਵੈੜ ਹੈ ਜੀ, ਵੀ ਇੰਨੀ ਨਾਮੀ ਵੈੜ ਸੀ, ਵੇਚੀ ਵੀ ਉਹ ਪਚਾਸੀ ਹਜ਼ਾਰ ਦੀ, ਨੱਬੇ ਹਜ਼ਾਰ ਰੁਪਇਆ ਮੁੱਲ ਵੀ ਪਾਇਆ, ਵੀਡੀਓ ਪਈ ਹੈ ਜੀ ਆਪਣੇ ਚੈਨਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ।
ਹਾਂਜੀ,
ਚਲੋ ਸ਼ਾਹ ਜੀ, ਉਹ ਕਰਮਾਂ ਦੀ ਗੱਲ ਹੈ ਜਾਂ ਇਹਦੇ ਕਰਮਾਂ ਜਾਂ
ਉਹ ਵੀਰ ਦੀ ਚਲੋ ਪਾਣੀ ਆ ਗਿਆ ਤੇ ਤਾਂ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ।
ਸਾਹਮਣ ਸੁਮਨ ਤੋਂ ਰਹਿ ਗਈ ਠੀਕ ਹੈ ਨਾ ਜੀ।
ਹਾਂਜੀ, ਤੇ ਬਾ ਬਾਕੀ ਜਿੰਨੀਆਂ ਵਹਿੜਾਂ ਵਾ, ਕੋਈ ਤੁਹਾਡੇ ਸਾਹਮਣੇ ਭੂਰ ਛੱਟਾ ਨਹੀਂ ਆ, ਚਵਾਈ ਦੀ ਓਕੇ ਆ।
ਪੰਜ ਨਗ ਦੋਸਤੋ ਦਿਖਾਏ ਆ। ਠੀਕ ਹੈ ਜੀ,
ਤੇ ਵਹਿੜਾਂ ਪਹਿਲਣਾ ਦੂਜਣਾ ਸਭ ਤੋਂ ਵੱਡੀ ਇਹ ਗੱਲ ਆ।
ਠੀਕ ਹੈ ਜੀ।
ਹਾਂਜੀ,
ਪੰਜਾਂ ਨਗਾਂ ਦੇ ਵਿੱਚੋਂ ਇੱਕ ਗਾਂ ਗੱਭਣ ਤੇ ਚਾਰ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ। ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਕਰ ਲਓ, ਤੇ ਜਿਹੜੇ ਪਸ਼ੂ ਸੂਏ ਆ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਕਰ ਲਓ ਜਰੂਰ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ ਆਪਣਾ।
ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਠੀਕ ਹੈ ਜੀ।
ਪਿੰਡ ਆਪਣਾ ਵੱਡੇ ਸਭਰਾ, ਦਸ ਕਿਲੋਮੀਟਰ ਇੱਥੋਂ ਹਰੀਕੇ ਆ ਤੇ ਦਸ ਕਿਲੋਮੀਟਰ ਇੱਥੋਂ ਪੱਟੀ ਆ ਜੀ।
ਅੱਛਾ ਜੀ, ਠੀਕ ਹੈ ਜੀ।
ਕਿਸੇ ਨੇ ਆਨਲਾਈਨ ਵੀ ਅਹ ਜਿਸ ਤਰ੍ਹਾਂ ਵਿਜ਼ਿਟ ਕਰਨੀ ਆ, ਬੁਰਜ ਮਿਲਕ ਫਾਰਮ ਲੋਕੇਸ਼ਨ ਵੀ ਹੈਗੀ ਆ, ਤੇ ਆਨਲਾਈਨ ਗਾਂ ਮੰਗਾਉਣੀ ਤਾਂ ਵੀ ਆਪਾਂ ਇਸ ਤਰ੍ਹਾਂ ਹੀ ਗਰੰਟੀ ਤੇ ਭੇਜ ਦਾਂਗੇ।
ਹਾਂਜੀ ਹਾਂਜੀ, ਬੁਰਜ ਮਿਲਕ ਫਾਰਮ ਦੀ ਲੋਕੇਸ਼ਨ ਹੈਗੀ ਜੀ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।